ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Aman suit collection ਤੇ। ਅੱਜ ਅਸੀਂ ਸੂਟ ਦਿਖਾਉਣ ਲੱਗੇ ਹਾਂ ਤੁਹਾਨੂੰ। ਇਹ ਸੂਟ ਸਾਰੇ ਭੈਣਾਂ ਦੇ ਅਸੀਂ ਭੇਜ ਰਹੇ ਸੀ ਅੱਜ। ਤੁਹਾਨੂੰ ਦਿਖਾਉਂਦੇ ਹਾਂ ਸੂਟ। ਬਹੁਤ ਸੋਹਣਾ ਸੂਟ ਹੈ ਇਹ, ਫੁੱਲ ਹੈਂਡ ਵਰਕ 'ਚ ਕੀਤਾ ਹੋਇਆ। ਇਹਦੇ ਤੇ ਫੈਬਰਿਕ ਹੈ ਜਿਹੜਾ ਸ਼ਟਨ ਔਰਗੈਂਜਾ ਦਾ ਲੱਗਿਆ ਹੋਇਆ ਹੈਗਾ। ਟਿਸ਼ੂ ਪੱਟੀ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਨਾਲ। ਇਹਦੇ ਬਾਟਮ ਤੇ ਵੀ ਵਰਕ ਰਹੇਗਾ, ਸੇਮ ਵਰਕ ਇਹਦੀ ਬਾਜੂ ਤੇ ਆ। ਦੁਪੱਟਾ ਇਹਦੇ ਨਾਲ ਅਸੀਂ ਫੁੱਲ ਚਨੌਨ ਦਾ ਲਗਾਇਆ ਹੋਇਆ। ਦੁਪੱਟੇ ਤੇ ਵੀ ਇਦਾਂ ਟਿਸ਼ੂ ਪੱਟੀ ਦੀ ਫਿਨਿਸ਼ਿੰਗ ਆ, ਗ੍ਰੀਨ ਕਲਰ ਦੀ ਪੈਚ ਨਾਲ ਦੀ। ਬਹੁਤ ਪਿਆਰਾ ਸੂਟ ਹੈਗਾ। ਤੁਸੀਂ ਵੀ ਸਕਰੀਨਸ਼ਾਟ ਲੈ ਕੇ ਸੂਟ ਦੀ ਤੇ ਸਾਨੂੰ WhatsApp number ਤੇ ਮੈਸੇਜ ਕਾਲ ਕਰ ਸਕਦੇ ਹੋ। ਸਾਡਾ WhatsApp number ਹੈ 9464493608। ਇਹ ਵਾਲਾ ਸੂਟ ਹੈ। ਇਹ ਸੂਟ ਆਪਣੇ ਅੰਮ੍ਰਿਤਸਰ ਜਾ ਰਹੇ ਨੇ। ਭੈਣਾਂ ਨੇ ਵਿਦਆਊਟ ਸਟਿਚਿੰਗ ਸੂਟ ਮੰਗਵਾਏ ਨੇ। ਮੈਂ ਸੂਟ ਵੀਅਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਸੇਮ ਸੂਟ ਨੇ ਜਿਹੜੇ ਇਹ ਵਾਲੇ ਬਣੇ ਹੋਏ ਨੇ। ਇਹਨਾਂ ਦੀ ਲੁੱਕ ਦੀ ਫਿਨਿਸ਼ਿੰਗ ਥੋੜੀ ਜਿਹੀ ਘੱਟ ਇਸ ਕਰਕੇ ਹੈ ਕਿਉਂਕਿ ਇਹ ਵਿਦਆਊਟ ਸਟਿਚਿੰਗ ਨੇ, ਵਿਦਆਊਟ ਲੇਸ ਨੇ। ਇਹ ਸੂਟ ਵੀ ਇਹਨਾਂ ਦਾ ਹੀ ਆ। ਬਹੁਤ ਪਿਆਰਾ ਸੂਟ ਹੈ। ਇਹ ਸੂਟ ਵੀ ਅੰਮ੍ਰਿਤਸਰ ਜਾ ਰਿਹਾ ਭੈਣ ਦਾ। ਬਹੁਤ ਪਿਆਰਾ ਕੰਮ ਕੀਤਾ, ਪਫ ਵਾਲੀ ਮਸ਼ੀਨ ਤੇ ਕੀਤਾ ਹੋਇਆ। ਤੁਸੀਂ ਕੰਮ ਦੇਖੋ, ਕੰਮ ਦੀ ਫਿਨਿਸ਼ਿੰਗ ਚੈੱਕ ਕਰੋ। ਬਹੁਤ ਸੋਹਣਾ ਸੂਟ ਹੈ। ਫੈਬਰਿਕ ਹੈ ਜਿਹੜਾ ਆਪਾਂ ਇਹਦੇ ਵਾਈਟ ਫੈਬਰਿਕ ਡਾਈ ਕਰਵਾ ਕੇ ਲਗਾਇਆ ਹੈਗਾ। ਸੇਮ ਇਹਦੀ ਬਾਟਮ ਤੇ ਵਰਕ ਆਏਗਾ। ਦੁਪੱਟਾ ਆਪਾਂ ਇਹਦੇ ਨਾਲ ਬਹੁਤ ਪਿਆਰਾ ਰੱਖਿਆ ਹੈ ਮਰੂਨ ਕਲਰ ਦਾ, ਤੇ ਇਹਦੇ ਤੇ ਟਿਸ਼ੂ ਪੱਟੀ ਆਪਾਂ ਇਸ ਤਰ੍ਹਾਂ ਲਗਾਈ ਆ। ਇਹਦੀ ਬਾਜੂ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਬਣਿਆ ਇਹ। ਉੱਪਰ ਇਹਦੇ ਪੈਚਸ ਵਗੈਰਾ ਲਗਾਏ ਨੇ। ਸੇਮ ਇਹਦਾ ਇਹ ਪੈਚ ਨਾਲ ਦੀ ਅਸੀਂ ਇਹਦੇ ਤੇ ਟਿਸ਼ੂ ਪੱਟੀ ਲਗਾਈ ਹੈ ਦੁਪੱਟੇ ਤੇ। ਬਹੁਤ ਪਿਆਰਾ ਸੂਟ ਹੈ। ਜਿਨ੍ਹਾਂ ਨੇ ਵੀ ਸੂਟ ਆਰਡਰ ਕਰਨੇ ਆ, ਤੁਸੀਂ ਸਕਰੀਨਸ਼ਾਟ ਲਈ ਜਾਇਓ ਪਲੀਜ਼। ਇਹ ਸੂਟ ਨੇ ਜਿਹੜੇ ਆਪਣੇ, ਇਹ ਸੂਟ ਵੀ ਕਾਫੀ ਸੂਟ ਬਣ ਕੇ ਚਲੇ ਗਏ ਨੇ, ਤੁਸੀਂ ਦੇਖੇ ਹੋਣਗੇ। ਕੱਟ ਵਰਕ ਵਾਲੇ ਸੂਟ ਆ ਇਹ। ਪਫ ਵਾਲੀ ਮਸ਼ੀਨ ਦਾ ਕੰਮ ਹੈ ਇਹ ਸਾਰਾ। ਇਹਦਾ ਇਸ ਤਰ੍ਹਾਂ ਘੇਰਾ ਤੇ ਚਾਕ ਬਣੇ ਨੇ, ਬਾਜੂ ਬਣੀ ਹੈਗੀ। ਇਹ ਆਪਾਂ ਕਾਟਨ ਤੇ ਬਣਾਇਆ, ਇਹ ਆਪਾਂ ਸ਼ਟਨ ਔਰਗੈਂਜਾ ਤੇ ਬਣਾਇਆ ਹੈ। ਇਹ ਸੂਟ ਆਪਣੇ ਮੋਗੇ ਜਾ ਰਹੇ ਨੇ ਬਹੁਤ ਫਿਨਿਸ਼ਿੰਗ ਨਾਲ। ਕਈ ਸੂਟ ਵਿਦਆਊਟ ਦੁਪੱਟਾ ਜਾ ਰਹੇ ਆ। ਤੁਸੀਂ ਸਾਡੇ ਤੋਂ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਵੀ ਸੂਟ ਲੈ ਸਕਦੇ ਹੋਗੇ। ਇੱਕ ਆਪਣਾ ਇਹ ਪੇਂਟਿੰਗ ਵਾਲਾ ਦੁਪੱਟਾ ਬਹੁਤ ਪਿਆਰਾ। ਇਹ ਭੈਣ ਦਾ ਸੂਟ ਚਲਾ ਗਿਆ ਸੀ, ਦੁਪੱਟਾ ਹੀ ਰਹਿ ਗਏ ਸੀ ਇਹਨਾਂ ਦੇ। ਔਰਗੈਂਜਾ ਦਾ ਦੁਪੱਟਾ ਹੈ, ਉੱਪਰ ਅਸੀਂ ਪੇਂਟਿੰਗ ਕੀਤੀ ਹੈ, ਬ੍ਰਸ਼ ਪੇਂਟਿੰਗ ਆਲੀ ਪੱਲਿਆਂ ਤੇ। ਨਾਲ ਦੀ ਅਸੀਂ ਇਹਦੇ ਟਿਸ਼ੂ ਪੱਟੀ ਦਿੱਤੀ ਹੈਗੀ, ਬਹੁਤ ਪਿਆਰੀ।
ਇਹ ਸੂਟ ਚੈੱਕ ਕਰੋ ਤੁਸੀਂ, ਫੁੱਲੀ ਹੈਂਡ ਵਰਕ ਦਾ ਸੂਟ ਹੈ। ਥੋੜਾ ਲਾਈਟ ਵਰਕ ਕੀਤਾ ਹੋਇਆ ਇਹਦੇ ਤੇ। ਇਹਦਾ ਕਾਰਨਰ ਬਣਿਆ ਹੈ, ਫਿਨਿਸ਼ਿੰਗ ਚੈੱਕ ਕਰੋ। ਵਿੱਚ ਸਾਰੇ ਬੂਟੀ ਆਏਗੀ, ਨੈਕ ਬਣਿਆ, ਬਾਜੂ ਬਣੀ ਆ। ਇਹਦੀ ਬਾਟਮ ਤੇ ਇਸ ਤਰ੍ਹਾਂ ਅਸੀਂ ਹਲਕਾ ਜਿਹਾ ਫਲਾਵਰ ਰੱਖਿਆ ਹੈ। ਦੁਪੱਟੇ ਤੇ ਅਸੀਂ ਪੇਂਟਿੰਗ ਦਿੱਤੀ ਹੈ। ਦੁਪੱਟਾ ਇਹਦਾ ਪਿਓਰ ਟੈਬੀ ਦਾ ਲੱਗਿਆ ਹੋਇਆ ਹੈ, ਦੁਪੱਟੇ ਤੇ ਪੇਂਟਿੰਗ ਹੈ। ਬਹੁਤ ਪਿਆਰਾ ਸੂਟ ਹੈ। ਇਹ ਸੂਟ ਆਪਣੇ ਆਸਟ੍ਰੇਲੀਆ ਜਾ ਰਹੇ ਨੇ। ਇਹ ਵਾਲਾ ਸੂਟ ਐਂਡ ਇਹ ਵਾਲਾ ਸੂਟ। ਇਹ ਸੂਟ ਤੁਸੀਂ ਪਹਿਲਾਂ YouTube ਤੇ ਅਸੀਂ ਪੋਸਟ ਕੀਤਾ ਸੀਗਾ, ਦੇਖ ਲਿਆ ਹੋਣਾ। ਇਹ ਸੂਟ ਵੀ ਭੈਣ ਦਾ ਆਸਟ੍ਰੇਲੀਆ ਜਾ ਰਿਹਾ ਹੈ। ਪਿਓਰ ਵੈਲਵਟ ਤੇ ਬਣਿਆ ਇਹ ਸੂਟ। ਇਹਦੇ ਤੇ ਮਸ਼ੀਨ ਵਰਕ ਕੀਤਾ ਹੈ। ਕਈ ਭੈਣਾਂ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ ਕਿ ਭੈਣ, ਇਹ ਹੈਂਡ ਵਰਕ ਹੈ, ਇਹ ਮਸ਼ੀਨ ਵਰਕ ਹੈ। ਇਹਦੀ ਬਾਟਮ ਤੇ ਮੋਰਨੀਆਂ ਬਣੀਆਂ ਹੋਈਆਂ। ਇਹਦਾ ਦੁਪੱਟਾ ਆਪਾਂ ਹਲਕਾ ਰੱਖਿਆ ਹੈ, ਕਿਉਂਕਿ ਸਪੈਸ਼ਲੀ ਆਪਾਂ ਨੂੰ ਕਲਾਇੰਟ ਨੇ ਕਿਹਾ ਸੀ ਕਿ ਦੁਪੱਟਾ ਜ਼ਿਆਦਾ ਹੈਵੀ ਨਹੀਂ ਰੱਖਣਾਗਾ। ਦੁਪੱਟਾ ਆਪਾਂ ਹਲਕਾ ਰੱਖਿਆ ਇਹਨਾਂ ਦਾ। ਇਹਦੇ ਵਿੱਚ ਮਿਰਰ ਵਗੈਰਾ, ਫਲਾਵਰਸ ਵਗੈਰਾ ਲੱਗੇ ਨੇ। ਦੁਪੱਟਾ ਆਪਾਂ ਹਲਕਾ ਰੱਖਿਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਫੈਬਰਿਕ, ਕਿਸੇ ਵੀ ਤਰ੍ਹਾਂ ਦਾ ਸੂਟ, ਦੁਪੱਟਾ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਤੁਸੀਂ ਸਾਨੂੰ ਮੈਸੇਜ, ਕਾਲ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਆਪਣਾ YouTube channel subscribe ਨਹੀਂ ਕੀਤਾ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੀ ਵੀਡੀਓ ਤੇ ਜਾ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।